ਕਰੀਬਨ ਅੱਧਾ ਘੰਟਾ ਪਹਿਲਾਂ ਹੀ ਸਾਨੂੰ ਸੂਚਨਾ ਮਿਲੀ ਸੀ ਪੁਲਿਸ ਵਿਭਾਗ ਵੱਲੋਂ, ਉੱਚ ਅਧਿਕਾਰੀਆਂ ਨੇ ਦੱਸਿਆ ਸੀਗਾ ਕਿ ਕੋਈ ਵਿਕਟਿਮਸ ਲੈ ਕੇ ਆ ਰਿਹਾ, ਗਨ ਸ਼ੋਟ ਦੇ ਵੀ ਕੇਸਿਸ ਸੀਗੇ। ਉਸ ਸੰਬੰਧੀ ਮੈਂ ਤੇ ਸਾਡੇ ਜਨਰਲ ਸਰਜਨ ਡਾਕਟਰ ਅਰਪਿਤ ਗੁਪਤਾ ਜੀ, ਅਸੀਂ ਮੌਕੇ ਤੇ ਆਏ ਹਾਂ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨਸ ਚੱਲ ਰਹੀਆਂ ਪੇਸ਼ੈਂਟਸ ਦੀਆਂ। ਦੋ ਜਣੇ ਹੈਗੇ ਨੇ ਜਿਨ੍ਹਾਂ ਦੇ ਗਨ ਸ਼ੋਟ ਇੰਜਰੀ ਹੈ ਲੱਤਾਂ ਤੇ, ਉਹ ਦੇਖ ਰਹੇ ਹਾਂ, ਸਰਚ ਕਰ ਰਹੇ ਹਾਂ। ਫਿਰ ਅਕੋਰਡਿੰਗਲੀ ਇਨਵੈਸਟੀਗੇਸ਼ਨਸ ਦੇ ਦੌਰਾਨ ਦੇਖਦੇ ਹਾਂ, ਜੋ ਸਾਨੂੰ ਡਿਟੇਲਸ ਮਿਲਦੀਆਂ ਉਸ ਅਕੋਰਡਿੰਗਲੀ ਅਸੀਂ ਫਰਦਰ ਟ੍ਰੀਟਮੈਂਟ ਕਰਾਂਗੇ। ਫਸਟ ਏਡ ਦਿੱਤੀ ਜਾ ਰਹੀ ਹੈ ਫਿਲਹਾਲ।
ਗੋਲੀਆਂ ਵਿੱਚ ਹੀ ਨੇ ਜੀ?
ਸੋ ਉਹ ਇਨਵੈਸਟੀਗੇਸ਼ਨਸ ਹੋ ਰਹੀਆਂ ਸਰ, ਉਸ ਤੋਂ ਹੀ ਫਾਈਨਲ ਹੋਏਗਾ। ਲੱਤਾਂ ਤੇ ਹੀ ਹੈ ਜੀ ਦੋਵਾਂ ਦੇ।
ਅੱਛਾ, ਕਿਹੜੀ ਕਿਹੜੀ, ਰਾਈਟ ਤੇ ਲੈਫਟ?
ਜੀ। ਇੱਕ ਦੇ ਰਾਈਟ ਲੈਗ ਤੇ, ਦੂਸਰੇ ਦੀ ਅਸੀਂ ਦੇਖਿਆ ਨਹੀਂ ਅਜੇ, ਉਹ ਦੇਖ ਰਹੇ ਹਾਂ, ਫਿਰ ਦੱਸਾਂਗੇ।
ਕੌਣ ਨੇ ਲੋਕ ਇਹ, ਕਿੱਥੋਂ ਦੇ ਨੇ?
ਇਸ ਬਾਰੇ ਨਹੀਂ ਜਾਣਕਾਰੀ ਸਰ।
ਕੀ ਦੱਸ ਰਹੇ ਨੇ ਪੁਲਿਸ ਵਾਲੇ?
ਪੁਲਿਸ ਵਾਲਿਆਂ ਨਾਲ ਗੱਲ ਨਹੀਂ ਹੋਈ, ਸਾਨੂੰ ਤਾਂ ਸਿਰਫ ਇੰਨਾ ਹੀ ਮੈਸੇਜ ਕਨਵੇ ਹੋਇਆ ਸੀਗਾ ਕਿ ਸੱਟ ਵੱਜੀ ਹੈ ਦੋ ਲੋਕਾਂ ਦੇ, ਗਨ ਸ਼ੋਟ ਹੈਗੇ ਆ ਤੇ ਕਾਈਂਡਲੀ ਇੱਕ ਵਾਰੀ ਆ ਕੇ ਇਹਨਾਂ ਨੂੰ ਟ੍ਰੀਟਮੈਂਟ ਕਰੋ।
ਕਿੰਨੇ ਸ਼ੋਟ ਲੱਗੇ ਨੇ ਇਹਨਾਂ ਨੂੰ?
ਸਰ, ਇੱਕ ਪੇਸ਼ੈਂਟ ਤਾਂ ਅਸੀਂ ਐਗਜ਼ਾਮਿਨ ਆਲਰੇਡੀ ਕਰ ਚੁੱਕੇ ਹਾਂ, ਦੂਸਰੇ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇੱਕ ਦੇ ਤਾਂ ਸਿੰਗਲ ਬੁਲੇਟ ਗਨ ਸ਼ੋਟ ਹੈਗੀ ਹੈ। ਇਨਵੈਸਟੀਗੇਸ਼ਨ ਦੇ ਬਾਅਦ ਹੀ ਫਾਈਨਲ ਕਮੈਂਟ ਅਸੀਂ ਦੇ ਸਕਾਂਗੇ।
ਸਰ, ਦੱਸਿਆ ਕਿ ਗੋਲੀ ਕਿੱਥੋਂ ਚੱਲੀ ਹੈ, ਕਿੱਥੇ, ਕਿੰਨਾ?
ਇਸ ਬਾਰੇ ਨਹੀਂ ਪਤਾ ਸਰ ਸਾਨੂੰ ਜਾਣਕਾਰੀ। ਸਾਡੇ ਕੋਲ ਤਾਂ ਹਸਪੀਟਲ ਚ ਆਇਆ ਤਾਂ ਹੀ ਪਤਾ ਲੱਗਿਆ ਕਿ ਕੋਈ ਐਵੇਂ ਦੇ ਕੇਸ ਆਏ ਆ। ਸਰ, ਇਨਵੈਸਟੀਗੇਸ਼ਨ ਕੰਪਲੀਟ ਹੋਣ ਤੇ ਹੀ ਅਸੀਂ ਕੋਈ ਫਾਈਨਲ ਕਮੈਂਟ ਕਰਾਂਗੇ, ਉਸ ਤੋਂ ਪਹਿਲਾਂ ਕੁਝ ਨਹੀਂ ਕਹਿ ਸਕਦੇ।
ਪਿਛਲੇ ਮਹੀਨੇ 28 ਤਰੀਕ ਤੇ 31 ਤਰੀਕ ਨੂੰ ਇੱਕ ਬਲੈਕ ਈਗਲ ਹੋਟਲ ਹੈ ਜਿਹੜਾ ਡੀਸੀ ਚੌਂਕ ਤੇ ਲੱਗ ਗਿਆ, ਇੱਥੇ ਹੋਟਲ ਦੇ ਬਾਹਰ ਫਾਇਰਿੰਗ ਕੀਤੀ, ਜਿੰਨਾ ਕਿ ਉਹਦੇ ਜਿਹੜੇ ਡੋਰ ਵਗੈਰਾ ਨੂੰ ਹਿੱਟ ਹੋਈ ਸੀਗੀ। ਉਹ ਅਸੀਂ ਮੁਕੱਦਮੇ 'ਚ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ। ਤਫਤੀਸ਼ ਦੇ ਵਿੱਚ ਸਾਨੂੰ ਕਾਫੀ ਜ਼ਿਆਦਾ ਵਾਈਟਲ ਕਲੂ ਮਿਲੇ ਇਹਦੇ ਵਿੱਚ ਤੇ ਸਾਡੀ ਤਫਤੀਸ਼ ਜਿਹੜੀ ਐਡਵਾਂਸ ਸਟੇਜ ਤੇ ਚੱਲਦੀ ਰਹੀ। ਸਾਡੇ ਐਸਐਚਓ ਸਿਟੀ ਨੂੰ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਸੀਗੀ ਕਿ ਦੁਬਾਰਾ ਫੇਰ ਇਹ ਜਿਹੜੇ ਇਹੀ ਵਾਰਦਾਤ ਲਈ ਜਿਹੜੇ ਇਸ ਏਰੀਏ ਦੇ ਵਿੱਚ ਘੁੰਮ ਰਹੇ ਆ ਜਾਂ ਆ ਰਹੇ ਨੇ, ਕਿਉਂਕਿ ਕੰਟੀਨਿਊਸਲੀ ਕਰ ਰਹੇ ਸੀ। 28 ਤਰੀਕ ਵੀ ਕੀਤਾ ਇਹਨਾਂ, 31 ਵੀ ਕੀਤਾ ਸੀਗਾ, ਅੱਜ ਇਹਨਾਂ ਦਾ ਫੇਰ ਸੀਗਾ। ਸੋ ਸਾਡੇ ਵੱਲੋਂ ਇਹਦੀ ਜਿਹੜੀ ਏਰੀਏ ਦੀ ਜਿਹੜੀ ਪੂਰੀ ਅਸੀਂ ਨਾਕਾਬੰਦੀ ਕੀਤੀ ਸੀਗੀ। ਦਾਦੂ ਕੇ ਨਹਿਰ ਦੇ ਉੱਤੇ ਜਦੋਂ ਅਸੀਂ ਇਹ ਆਏ ਆ ਤਾਂ ਅਸੀਂ ਇਹਨਾਂ ਨੂੰ ਸਟਾਪ ਸਿਗਨਲ ਕੀਤਾ ਸਟਾਪ ਦੀ, ਤੇ ਇਹ ਰੁਕੇ ਨਹੀਂ। ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰਤੀ। ਤੋ ਇਹ ਫਿਰ ਜਿੱਥੋਂ ਭੱਜੇ ਤੇ ਸਾਡੀ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜਾ ਇਹਨਾਂ ਦੇ ਦੋਨਾਂ ਦੇ ਜਿਹੜੇ ਲੈਗ ਤੇ ਲੱਗੀ ਜਿਹੜੀ ਗੋਲੀ। ਇਹਨਾਂ ਨੂੰ ਪੁੱਛਿਆ, ਨਾਂ ਨੂੰ ਦੱਸਿਆ ਇਹਨਾਂ ਨੇ। ਸੋ ਇਹੀ ਮੁਲਜ਼ਮ ਸੀ ਜਿਹੜੇ ਸਾਨੂੰ ਵਾਂਟਡ ਸੀਗੇ, ਇਹਨਾਂ ਨੇ ਹੀ ਮੰਨਿਆ ਇਹੀ ਸ਼ੂਟਰ ਸੀਗੇ। ਸੋ ਇਹਨਾਂ ਦੇ ਨਾਲ ਜਿਹੜੇ ਸਾਡੇ ਹੋਰ ਵੀ ਜਿਹੜੇ ਜਿਹੜੇ ਬੰਦੇ ਜਿਹੜੇ ਉਹ ਅਸੀਂ ਆਇਡੈਂਟੀਫਾਈ ਕੀਤੇ ਆ, ਉਹਦੇ ਵਿੱਚ ਹੁਣ ਜਿਹੜੀ ਸਾਡੀ ਤਫਤੀਸ਼ ਚੱਲ ਰਹੀ ਹੈ, ਹੁਣ ਅਸੀਂ ਇਹਨਾਂ ਦੇ ਖਿਲਾਫ FIR ਦਰਜ ਕਰਕੇ ਤੇ ਜਿਹੜਾ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ। ਇਹਦੇ ਵਿੱਚ ਮੌਕੇ ਤੋਂ ਸਾਨੂੰ ਜਿਹੜੇ ਇਹਨਾਂ ਵੱਲੋਂ ਵੈਪਨ ਵਰਤੇ ਗਏ ਸੀ, ਉਹ ਇੱਕ ਸਟਾਰ ਪਿਸਟਲ ਹੈ 32 ਬੋਰ ਦਾ, ਇੱਕ ਗਲੋਕ ਹੈ ਆਸਟਰੀਆ ਦਾ ਬਣਿਆ, ਫੋਰਨ ਮੇਡ ਪਿਸਟਲ ਹੈ। ਸੋ ਸਾਡੇ ਵੱਲੋਂ ਜਿਹੜਾ ਇਹਨਾਂ ਨੂੰ ਇਹੀ ਹਦਾਇਤ ਹੈ ਕਿ ਵੀ ਇਹ ਇਹੋ ਜਿਹੇ ਕੰਮ ਛੱਡ ਦੇਣ, ਇਹਦੇ ਵਿੱਚ ਕੋਈ ਨਹੀਂ ਕੁਛ ਨਹੀਂ ਰੱਖਿਆ, ਐਵੇਂ ਆਮ ਜਨਤਾ ਨੂੰ ਜਿਹੜਾ ਇਹ ਡਿਸਟਰਬ ਕਰਦੇ ਆ, ਉਹਨਾਂ ਦੀ ਪੀਸ ਆਫ ਮਾਈਂਡ ਡਿਸਟਰਬ ਕਰਦੇ ਆ। ਸੋ ਸਾਡੇ ਵੱਲੋਂ ਇਹੀ ਚੇਤਾਵਨੀ ਹੈ ਕਿ ਜੇ ਕਿਤੇ ਕੋਈ ਇੱਦਾਂ ਦਾ ਕੋਈ ਇਲੀਗਲ ਕੰਮ ਕਰੂਗਾ ਦੇਖੋ, ਜਿਹੜਾ ਲਾ ਆਫ ਲੈਂਡ ਹੈ ਉਹ ਬਹੁਤ ਜ਼ਿਆਦਾ ਸਟ੍ਰਿਕਟ ਹੈ। ਕੋਈ ਵੀ ਹੋਵੇ, ਉਹਦੇ ਖਿਲਾਫ ਇਹ ਕਾਨੂੰਨ ਨੇ ਜਿਹੜਾ ਆਪਣਾ ਜਿਹੜਾ ਪੱਖ ਜਿਹੜਾ ਆਪਣੀ ਜਿਹੜਾ ਉਹ ਇਹ ਜਿਹੜਾ ਰੁੱਖ ਜਿਹੜਾ ਅਖਤਿਆਰ ਕਰ ਲੈਣਾ ਹੁੰਦਾ। ਸੋ ਸਾਡੇ ਵੱਲੋਂ ਜਿਹੜੀ ਇਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਸੋ ਨਹੀਂ ਤੇ ਸਾਡੇ ਵੱਲੋਂ ਜਿਹੜਾ ਇਹਨਾਂ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਕੀਤਾ। ਸਾਡੇ ਵੱਲੋਂ ਹੋਰ ਵੀ ਜਿਹੜੇ ਇਹਨਾਂ ਦੇ ਸਾਰੇ ਮੈਂਬਰ ਨੇ, ਜਿਹੜੇ ਕਿ ਮੋਡਿਊਲ ਹੈ, ਉਹ ਲਗਭਗ ਸਾਰਾ ਹੀ ਅਸੀਂ ਬਸਟ ਕਰਾਂਗੇ। ਸਾਨੂੰ ਆਇਡੈਂਟੀਫਿਕੇਸ਼ਨ ਹੋ ਗਈ ਇਹਨਾਂ ਦੀ।
ਜੀ।
ਵੇਖੋ, ਇਹਨਾਂ ਨੇ ਫਿਰੌਤੀ ਮੰਗੀ ਸੀਗੀ, 5 ਕਰੋੜ ਦੀ ਮੰਗੀ ਸੀਗੀ।
ਜੀ।
5 ਕਰੋੜ ਦੀ ਉਹਦੇ ਲਈ ਉਹਨੂੰ ਪ੍ਰੈਸ ਕਰ ਰਹੇ ਸੀਗੇ ਦੋ, ਲੇਕਿਨ ਉਹਨਾਂ ਨੇ ਜਿਹੜਾ ਕੋਈ ਇਹਨਾਂ ਨੂੰ ਫਿਰੌਤੀ ਫਰਾਤੀ ਨਹੀਂ ਦਿੱਤੀ। ਸਾਨੂੰ ਦੱਸਤਾ ਸੀ ਟਾਈਮਲੀ ਜਿਹੜਾ ਉਹਦਾ ਜਿਹੜਾ FIR ਦਰਜ ਕਰਕੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਤੇ ਸਾਨੂੰ ਜਿਹੜਾ as a result of that ਕਿ ਸਾਨੂੰ ਇਹ ਦੋ ਬੰਦੇ ਜਿਹੜੇ ਉਹ ਮਿਲ ਗਏ।
ਤੇ ਸਰ, ਕਿਹੜੇ ਗੈਂਗ ਨਾਲ ਰਿਲੇਟਡ ਹੈਗੇ ਨੇ ਬੰਦੇ?
ਇਹ ਆਪਾਂ ਤਸਦੀਕ ਕਰ ਰਹੇ ਹਾਂ ਇਸ ਤੋਂ, ਹੁਣ ਅੱਗੇ ਤਫਤੀਸ਼ ਅੱਗੇ ਕਰਦੇ ਹਾਂ। ਅਜੇ ਤੱਕ ਉਹਨੇ ਥੋੜ੍ਹੀ ਦੇਰ ਪਹਿਲਾਂ ਹੀ ਹੋਏ ਇਹਨਾਂ ਨੂੰ ਅਰੈਸਟ ਕੀਤਾ।
ਜੀ। ਜੀ।
ਹੁਣ ਆਪਾਂ ਇਹਨਾਂ ਤੋਂ ਤਫਤੀਸ਼ ਕਰਕੇ ਫਿਰ ਸਾਰਾ ਤੁਹਾਨੂੰ ਅਪਡੇਟਸ ਜੋ ਵੀ ਹੋਇਆ ਉਹ ਦਿੱਤੇ ਰਹੋ। ਮੋਟਰਸਾਈਕਲ ਸੀਗਾ।